ਮੇਰਾ ਜੀ ਤਕਰੀਬਨ ਤਕਰੀਬਨ ਤੁਸੀਂ ਮੇਰੇ ਕੰਪਿਊਟਰ ਦੇ ਵਿੱਚ ਦੇਖੋ, 30-40 ਹਜ਼ਾਰ ਦੇ ਕਰੀਬ ਪੇਸ਼ੈਂਟ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਇਲਾਜ ਨਸ਼ਾ ਮੁਕਤ ਹੋ ਚੁੱਕਿਆ ਹੈ। ਮਾਂ-ਬਾਪ ਨੂੰ ਲੱਗਦਾ ਕਿ ਅਸੀਂ ਲੁਕਾਉਂਦੇ ਪਏ ਹਾਂ, ਜਦ ਕਿ ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਮੁੰਡਾ ਨਸ਼ਾ ਕਰਦਾ। ਮਾਂ-ਬਾਪ ਦੋ ਤਰ੍ਹਾਂ ਦੇ ਹੁੰਦੇ ਆ, ਬਹੁਤ ਦੇਵਤਾ ਵੀ ਹੁੰਦੇ ਆ ਔਰ ਬਹੁਤ ਕਾਤਲ ਵੀ ਹੁੰਦੇ। ਮੈਂ ਔਰ ਆਪਣੇ ਗੋਡਿਆਂ ਦੀ ਦਵਾਈ ਬਹੁਤ ਮਸ਼ਹੂਰ ਹੈ ਤੇ ਆਮ ਮਨੁੱਖਾਂ ਦਾ ਇਲਾਜ ਜੋ ਹੈਗੇ ਆ, ਮਰਦਾਂ ਦੇ ਰੋਗ ਜਿੰਨੇ ਵੀ ਹੈਗੇ ਆ, ਸ਼ੂਗਰ ਦੀ ਦਵਾਈ ਬਹੁਤ ਵਧੀਆ ਹੈਗੀ ਹੈ।
ਓਕੇ।
ਆਯੁਰਵੈਦਿਕ ਦਵਾਈ ਹੈ ਜੀ।
ਹਾਂਜੀ।
ਇਸ ਤਰ੍ਹਾਂ ਦੀ ਇਹ ਦਵਾਈ ਹੁੰਦੀ ਹੈ ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਭਸਮਾਂ, ਤਾਕਤ ਦੀ ਦਵਾਈ, ਹਾਰਮੋਨਸ ਵਗੈਰਾ ਜਿਹੜੇ ਮਿਕਸ ਕਰਕੇ ਅਸੀਂ ਸਾਡੀ ਟੀਮ ਨੇ ਸਾਰਿਆਂ ਨੇ ਇਹ ਤਿਆਰ ਕੀਤੀ ਹੈ। ਜਿਹਦਾ ਬੈਨੀਫਿਟ ਇਹ ਹੈ ਕਿ ਬਿਨਾਂ ਕਿਸੇ ਤੋੜ, ਬਿਨਾਂ ਤਕਲੀਫ ਤੋਂ, ਬਿਨਾਂ ਦਾਖਲ ਹੋਏ ਤੋਂ, ਪਹਿਲੇ ਦਿਨ ਤੋਂ ਇਹ ਨਸ਼ਾ ਬੜੇ ਆਰਾਮ ਦੇ ਨਾਲ ਬੰਦਾ ਜਿਹੜਾ ਉਹ ਛੱਡ ਦਿੰਦਾ ਹੈਗਾ। ਮੇਰਾ ਨਾਮ ਹੈ ਜੀ ਡਾਕਟਰ ਜੀਪੀ ਸਿੰਘ ਔਰ ਮੈਂ ਗਵਰਨਮੈਂਟ ਜੌਬ ਦੇ ਵਿੱਚੋਂ ਰਿਟਾਇਰ ਹਾਂ। ਨਾਮ ਹੈਗਾ ਆਪਣਾ ਲੁਧਿਆਣਾ ਆਯੁਰਵੇਦਾ।
ਜੀ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਆਪਣਾ ਨਾਮ ਤੇ ਆਪਣੇ ਸੈਂਟਰ ਦਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹੈ ਜੀ ਡਾਕਟਰ ਜੀਪੀ ਸਿੰਘ ਔਰ ਮੈਂ ਗਵਰਨਮੈਂਟ ਜੌਬ ਦੇ ਵਿੱਚੋਂ ਰਿਟਾਇਰ ਹਾਂ। ਨਾਮ ਹੈਗਾ ਆਪਣਾ ਲੁਧਿਆਣਾ ਆਯੁਰਵੇਦਾ।
ਜੀ।
ਇਹ ਸਮਰਾਲਾ ਚੌਂਕ ਆਦਰਸ਼ ਨਗਰ ਦੇ ਵਿੱਚ ਹੈਗਾ।
ਓਕੇ ਜੀ। ਹਾਂਜੀ। ਅੱਛਾ ਡਾਕਟਰ ਸਾਹਿਬ, ਲੋਕ ਨਸ਼ਿਆਂ 'ਚ ਲੱਗਦੇ ਕਿਸ ਤਰ੍ਹਾਂ ਜੀ?
ਨਸ਼ਿਆਂ ਦਾ ਇੱਕ ਬੜੀ ਗੁੰਝਲਦਾਰ ਸਮੱਸਿਆ ਜਿਹੜੀ ਸਾਡੇ ਸਾਰੇ ਹੀ ਸੰਸਾਰ ਵਿੱਚ ਹੀ ਮੰਨ ਲਓ, ਔਰ ਪੰਜਾਬ ਦੇ ਵਿੱਚ ਖਾਸ ਕਰਕੇ ਨੌਜਵਾਨੀ ਜਿਹੜੀ ਹੈ ਉਹ ਇਹਦੇ 'ਚ ਰੁਲਝੀ ਹੋਈ ਹੈ।
ਹਾਂਜੀ। ਜੀ, ਜੀ, ਜੀ।
ਕਾਰਨ ਇਹਦੇ ਵਿੱਚ ਕਈ ਸ਼ਾਮਲ ਹੋ ਜਾਂਦੇ ਆ, ਜਿਵੇਂ ਆਪਣੀ ਬੇਰੁਜ਼ਗਾਰੀ।
ਜੀ।
ਮਨੁੱਖ ਹਮੇਸ਼ਾ ਮਨੁੱਖ ਦਾ ਇਹ ਰਿਹਾ ਕਿ ਮਨੁੱਖ ਸਰੂਰਤਾ ਭਾਲਦਾ ਕਿ ਮੈਂ ਸਰੂਰ ਮੈਨੂੰ ਬਣਿਆ ਰਵੇ, ਖੁਮਾਰੀ ਚੜ੍ਹੀ ਰਵੇ।
ਜੀ। ਜੀ।
ਉਹ ਖੁਮਾਰੀ ਨੂੰ ਪ੍ਰਾਪਤ ਕਰਨ ਵਾਸਤੇ ਜਿਹੜੀਆਂ ਚੀਜ਼ਾਂ ਤੋਂ ਵੀ ਉਹਨੂੰ ਰਸ ਮਿਲਦਾ ਜਾਂ ਉਹਦੇ ਮਨ ਦੀ ਸੰਤੁਸ਼ਟੀ ਹੁੰਦੀ, ਉਸ ਪਾਸੇ ਨੂੰ ਮਨੁੱਖ ਭੱਜਦਾ।
ਜੀ।
ਸੰਤੁਸ਼ਟੀ ਕਈ ਪ੍ਰਕਾਰ ਦੀ ਹੋ ਸਕਦੀ ਹੈ, ਕਿਸੇ ਨੂੰ ਪੜ੍ਹਨ ਦਾ ਵੀ ਹੈਗਾ ਜਨੂੰਨ, ਐਡਿਕਸ਼ਨ ਜਿਵੇਂ ਆਦਤ ਕਹਿ ਲਓ ਆਪਾਂ, ਕਿਸੇ ਨੂੰ ਕੋਈ ਹੋਰ ਰਿਸਰਚ ਕਰਨ ਦਾ। ਇਹ ਜਿਹੜੀ ਐਡਿਕਸ਼ਨ ਆ ਦਵਾਈਆਂ ਦੀ, ਕਈ ਵਾਰੀ ਮਨੁੱਖ ਜਿਹੜਾ ਹੌਲੀ ਹੌਲੀ ਕਿਸੇ ਬੱਚੇ ਨੂੰ ਕੋਈ ਆਪਾਂ ਛੋਟੇ ਜਿਹੇ ਨੂੰ ਕਹਿ ਦਿੱਤਾ ਵੀ ਇਹਦੇ ਨਾਲ ਤੇਰੀ ਪਰਫਾਰਮੈਂਸ ਬਹੁਤ ਵਧੀਆ ਹੋ ਜਾਊਗੀ, ਇਹ ਤੂੰ ਥੋੜ੍ਹਾ ਜਿਹਾ ਲੈ ਲੈ, ਤੇਰਾ ਕੰਮ ਵੱਧ ਜਾਊਗਾ। ਸ਼ੁਰੂਆਤ ਕਈ ਵਾਰ ਆਪਣੀ ਸ਼ਰਾਬ ਤੋਂ ਹੋ ਜਾਂਦੀ ਆ ਆਮ।
ਹਾਂਜੀ।
ਜੇ ਕੋਈ ਘਰ ਦਾ ਪਰਿਵਾਰ ਦਾ ਜੀ ਪੀ ਰਿਹਾ ਤਾਂ ਉਹਦਾ ਬੱਚਾ ਵੀ ਕੁਦਰਤੀ ਦੇਖ ਦੇਖ ਕੇ ਉਹ ਲੱਗ ਜਾਂਦਾ।
ਬਿਲਕੁਲ।
ਇਸ ਤਰ੍ਹਾਂ ਕਰਦਿਆਂ ਕਰਦਿਆਂ ਕੋਈ ਸਾਡੀਆਂ ਹੋਰ ਗਤੀਵਿਧੀਆਂ ਜਿਹੜੀਆਂ ਸੰਸਾਰਕ ਇੰਨੀਆਂ ਜ਼ਿਆਦਾ ਫੈਲ ਗਈਆਂ ਕਿ ਮਨੁੱਖ ਕਈ ਵਾਰੀ ਪੈਸੇ ਦੀ ਤੰਗੀ ਕਰਕੇ, ਕਈ ਵਾਰੀ ਜ਼ਿਆਦਾ ਪੈਸਾ ਹੋਣ ਕਰਕੇ ਇਹ ਨਸ਼ੇ ਦੇ ਵਿੱਚ ਉਲਝ ਜਾਂਦਾ ਹੈ।
ਓਕੇ। ਅੱਛਾ, ਇਹਨੂੰ ਛੱਡਿਆ ਕਿਵੇਂ ਜਾ ਸਕਦਾ ਜੀ? ਛੱਡਣ ਦਾ ਕੋਈ ਹੱਲ ਹੈਗਾ? ਸੌਖਾ ਹੱਲ?
ਸੌਖਾ ਬਹੁਤ ਵਧੀਆ ਹੱਲ ਹੈਗੇ ਆ।
ਜੀ।
ਪਹਿਲੀ ਇਹਦੇ ਵਿੱਚ ਹੁੰਦਾ ਕਿ ਸਾਡੀ ਕਈ ਵਾਰੀ ਇਹ ਅਸੀਂ ਚੋਣ ਗਲਤ ਕਰ ਬੈਠਦੇ ਹਾਂ।
ਜੀ।
ਜਿਵੇਂ ਮੰਨ ਲਓ ਵੀ ਆਪਣੀ ਘੜੀ ਖਰਾਬ ਹੋਵੇ, ਆਪਾਂ ਉਹਨੂੰ ਲੈ ਜਾਈਏ ਜਾ ਕੇ ਹਸਪਤਾਲ, ਉਹਨੂੰ ਮਕੈਨਿਕ ਕੋਲ ਲਿਜਾਣਾ ਪਊਗਾ। ਜੇ ਸਾਡਾ ਰੋਗ ਤਾਂ ਹੈਗਾ ਨਸ਼ਿਆਂ ਦਾ, ਔਰ ਜੇ ਉਹਨੂੰ ਆਪਾਂ ਆਸੇ-ਪਾਸੇ ਦੇ ਡਾਕਟਰਾਂ ਕੋਲ ਜਾਂ ਹੋਰ ਅਨਨੌਲੇਜ ਪਰਸਨ ਬੰਦੇ ਕੋਲ, ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਚਾਹੀਦਾ ਕਿ ਡਾਕਟਰ ਦੀ ਡਿਗਰੀ ਹੈ, ਡਾਕਟਰ ਕੁਆਲੀਫਾਈਡ ਹੈ, ਫਿਰ ਆਪਾਂ ਉਹਦੇ ਕੋਲ ਇਲਾਜ ਦਾ ਚੋਣ ਕਰੀਏ। ਜੇ ਆਪਾਂ ਇੱਕ ਬੱਚੇ ਨੂੰ ਸਕੂਲ 'ਚ ਦਾਖਲ ਕਰਾਉਣਾ ਹੁੰਦਾ, ਉਹਨੂੰ ਆਪਾਂ 10 ਰਿਸ਼ਤੇਦਾਰਾਂ ਨੂੰ ਪੁੱਛਦੇ ਹਾਂ, ਯਾਰ ਤੇਰਾ ਬੱਚਾ ਫਲਾਣੇ ਸਕੂਲ 'ਚ ਪੜ੍ਹਦਾ, ਉਹ ਕਿੱਦਾਂ ਦਾ ਸਕੂਲ ਆ? ਹੋਰ ਆਂਢ ਗੁਆਂਢ ਨੂੰ ਪੁੱਛਦੇ ਆ ਵੀ ਤੁਹਾਡਾ ਬੱਚਾ ਇੱਕ ਪੜ੍ਹਦਾ ਉਸ ਸਕੂਲ 'ਚ ਕਿੱਦਾਂ ਦਾ। ਇਸ ਕਾਰਨ ਕਰਕੇ ਇਹ ਨਸ਼ਾ ਛੁਡਾਉਣ ਵਾਸਤੇ ਵੀ ਆਪਾਂ ਨੂੰ ਇੱਕ ਚੰਗੇ ਵਧੀਆ ਸੈਂਟਰ ਦੀ, ਵਧੀਆ ਕਲੀਨਿਕ ਦੀ ਜ਼ਰੂਰਤ ਪੈਂਦੀ ਹੈ।
ਠੀਕ। ਤੁਹਾਡੀ ਜੌਬ ਨੂੰ ਕਿੰਨਾ ਟਾਈਮ ਹੋ ਚੁੱਕਿਆ ਜੀ?
ਮੈਂ ਜੀ ਤਕਰੀਬਨ 30 ਸਾਲ ਤਾਂ ਗਵਰਨਮੈਂਟ ਜੌਬ ਕੀਤੀ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਇਹ ਕੰਮ ਜਿਹੜਾ ਮੇਰਾ ਸ਼ੁਰੂ ਹੋਇਆ।
ਪ੍ਰਾਈਵੇਟ ਤੌਰ ਤੇ ਹੁਣ ਆਪਦਾ ਕਰਦੇ ਹੋ।
ਪ੍ਰਾਈਵੇਟ ਤੌਰ ਤੇ ਮੈਂ ਆਪ ਦਾ ਕੀਤਾ ਹੋਇਆ।
ਠੀਕ ਹੈ। ਸੋ ਦੋਸਤੋ, 30 ਸਾਲ ਸਰਕਾਰੀ ਜੌਬ ਦੇ ਵਿੱਚ ਇਹਨਾਂ ਦਾ ਐਕਸਪੀਰੀਅੰਸ ਆਇਆ ਹੋਇਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਬਾਅਦ ਦੇ ਵਿੱਚ ਵੀ ਇਹਨਾਂ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਆ ਤੇ ਬਹੁਤ ਲੋਕ ਇਹਨਾਂ ਤੋਂ ਨਸ਼ੇ ਦੀ ਦਵਾਈ ਲੈ ਕੇ ਠੀਕ ਹੋਏ ਆ। ਅੱਛਾ ਡਾਕਟਰ ਸਾਹਿਬ, ਤੁਸੀਂ ਦਵਾਈ ਕਿੱਦਾਂ ਦਿੰਦੇ ਹੋ, ਕੀ ਹਿਸਾਬ ਕਿਤਾਬ ਹੈ ਜੀ ਉਹਦਾ?
ਆਯੁਰਵੈਦਿਕ ਦਵਾਈ ਹੈ ਜੀ। ਇਸ ਤਰ੍ਹਾਂ ਦੀ ਇਹ ਦਵਾਈ ਹੁੰਦੀ ਹੈ ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਭਸਮਾਂ, ਤਾਕਤ ਦੀ ਦਵਾਈ, ਹਾਰਮੋਨਸ ਵਗੈਰਾ ਜਿਹੜੇ ਮਿਕਸ ਕਰਕੇ ਅਸੀਂ ਸਾਡੀ ਟੀਮ ਨੇ ਸਾਰਿਆਂ ਨੇ ਇਹ ਤਿਆਰ ਕੀਤੀ ਹੈ, ਜਿਹਦਾ ਬੈਨੀਫਿਟ ਇਹ ਹੈ ਕਿ ਬਿਨਾਂ ਕਿਸੇ ਤੋੜ, ਬਿਨਾਂ ਤਕਲੀਫ ਤੋਂ, ਬਿਨਾਂ ਦਾਖਲ ਹੋਏ ਤੋਂ ਪਹਿਲੇ ਦਿਨ ਤੋਂ ਇਹ ਨਸ਼ਾ ਬੜੇ ਆਰਾਮ ਦੇ ਨਾਲ ਬੰਦਾ ਜਿਹੜਾ ਉਹ ਛੱਡ ਦਿੰਦਾ ਹੈਗਾ।
ਤੇ ਇਸ ਤੋਂ ਇਲਾਵਾ ਹੋਰ ਕਾਹਦੀ ਕਾਹਦੀ ਮੈਡੀਸਨ ਦੇ ਸਕਦੇ ਹੋ ਜੀ?
ਹੋਰ ਆਪਣੇ ਗੋਡਿਆਂ ਦੀ ਦਵਾਈ ਬਹੁਤ ਮਸ਼ਹੂਰ ਹੈ। ਤੇ ਆਮ ਮਨੁੱਖਾਂ ਦਾ ਇਲਾਜ ਜੋ ਹੈਗੇ ਆ, ਮਰਦਾਂ ਦੇ ਰੋਗ ਜਿੰਨੇ ਵੀ ਹੈਗੇ ਆ, ਸ਼ੂਗਰ ਦੀ ਦਵਾਈ ਬਹੁਤ ਵਧੀਆ ਹੈਗੀ ਹੈ।
ਓਕੇ। ਜਿਵੇਂ ਕਿ ਆਮ ਹੀ ਅੱਜ ਕੱਲ੍ਹ ਲੋਕ ਨਾ ਜ਼ਿਆਦਾਤਰ ਫੇਸਬੁੱਕ, YouTube ਜਾਂ ਹੋਰ ਥਾਵਾਂ ਤੇ ਜਿਹੜੇ ਨੌਜਵਾਨ ਮੁੰਡੇ ਆ ਉਹਨਾਂ ਵਾਸਤੇ ਦਵਾਈਆਂ ਲਿਖ ਕੇ ਪਾ ਦਿੰਦੇ ਆ ਜਾਂ ਬੋਲ ਕੇ ਪਾ ਦਿੰਦੇ ਆ, ਉਹ ਨੌਜਵਾਨ ਉਹ ਅੰਨੇ ਦੀ ਥੇ ਖਾਈ ਜਾਂਦੇ ਆ। ਉਹਨਾਂ ਵਾਸਤੇ ਤੁਹਾਡਾ ਜਿਹੜਾ ਤਜਰਬਾ ਉਹ ਕੀ ਕਹਿੰਦਾ ਜੀ?
ਬਹੁਤ ਮੰਦਭਾਗੀ ਗੱਲ ਹੈ ਕਿ ਅੱਜ ਕੱਲ੍ਹ ਜਿਹੜੇ YouTube ਵਗੈਰਾ ਤੇ ਮੈਂ ਦੇਖਦਾ ਵੀ ਅਸੀਂ ਵੀ ਦੇਖਦੇ ਹਾਂ ਨਾਲ ਵੀ ਛੋਟੇ ਛੋਟੇ ਲੋਕ ਟੋਟਕੇ ਪਾਈ ਜਾਂਦੇ ਆ, ਆਹ ਖਾ ਲਓ, ਜਿਹਦੇ ਨਾਲ ਕਿ ਇਹ ਨਹੀਂ ਪਤਾ ਕਿ ਉਹਦੇ ਨਾਲ ਸਰੀਰ ਤੇ ਹੋਣਾ ਕੀ। ਇੱਥੋਂ ਤੱਕ ਕਈ ਵਾਰ ਇਹੋ ਇੰਨੇ ਵਿਦਵਾਨ ਵੀ ਹੈਗੇ ਆ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਰੀਰ 'ਚ ਹੱਡੀਆਂ ਕਿੰਨੀਆਂ ਹੁੰਦੀਆਂ। ਜੇ ਉਹਨਾਂ ਨੂੰ ਪੁੱਛ ਲਵੇ ਕੋਈ ਬੰਦਾ ਸਰੀਰ 'ਚ ਹੱਡੀਆਂ ਕਿੰਨੀਆਂ ਹੁੰਦੀਆਂ, ਉਹ ਨਹੀਂ ਦੱਸ ਸਕਦੇ ਤੇ ਉਹ ਰੋਗ ਦੇ ਇਲਾਜ ਦੱਸ ਰਹੇ ਹੁੰਦੇ ਆ। ਇਸ ਵਾਸਤੇ ਨੀਮ ਹਕੀਮ ਜਿਹੜਾ ਖਤਰਾ ਹੈ ਜਾਨ ਵਾਲੀ ਗੱਲ ਹੈ, ਹਮੇਸ਼ਾ ਨੀਮ ਹਕੀਮ ਤੋਂ ਬਚੋ, ਕੁਆਲੀਫਾਈਡ ਡਾਕਟਰ ਕੋਲ ਇਲਾਜ ਕਰਾਓ। ਨਸ਼ਾ ਕੋਈ ਐਸੀ ਬਿਮਾਰੀ ਨਹੀਂ ਹੈ ਜਿਹੜੀ ਕਿ ਨਾ ਠੀਕ ਹੋ ਸਕੇ, ਪਰ ਤੁਸੀਂ ਮੰਨ ਲਓ ਕਿ ਮੈਂ ਬਿਮਾਰ ਹਾਂ। ਜਦੋਂ ਤੁਸੀਂ ਮੰਨ ਲਿਆ ਬੰਦੇ ਨੇ ਕਿ ਮੈਂ ਬਿਮਾਰ ਹਾਂ, ਉਹਦਾ ਨਸ਼ਾ ਬੜੇ ਆਰਾਮ ਨਾਲ ਛੁਡਾਇਆ ਜਾ ਸਕਦਾ।
ਓਕੇ, ਨਸ਼ਾ ਵੀ ਛਡਾਇਆ ਜਾ ਸਕਦਾ। ਮੇਨ ਗੱਲ ਜਿਵੇਂ ਨੌਜਵਾਨਾਂ ਨੂੰ ਜੋ ਸ਼ਰਮਿੰਦਗੀ ਦੀ ਅੱਜ ਕੱਲ੍ਹ ਸਾਹਮਣਾ ਕਰਨਾ ਪੈਂਦਾ, ਉਹ ਵੀ ਤੁਹਾਡੇ ਤੋਂ ਮੈਡੀਸਨ
ਬਿਲਕੁਲ ਜੀ, ਬਹੁਤ ਸਾਰੇ ਘਰ ਬਰਬਾਦ ਹੁੰਦੇ ਇਸ ਕਾਰਨਾਂ ਕਰਕੇ, ਜਿਹਦੀ ਬਹੁਤ ਵਧੀਆ ਦਵਾਈ ਹੈ। ਔਰ ਖਾਸ ਕਰਕੇ ਜਦੋਂ ਬੰਦਾ ਨਸ਼ਾ ਛੱਡਦਾ ਤਾਂ ਉਹਨੂੰ ਇਹ ਕਮਜ਼ੋਰੀ ਵੀ ਆਉਂਦੀ ਹੀ ਹੈ। ਉਹਦੇ ਨਾਲ ਨਾਲ ਇਸ ਵਾਸਤੇ ਅਸੀਂ ਉਹਦੀ ਦਵਾਈ ਵੀ ਬਹੁਤ ਵਧੀਆ ਬਣਾਈ ਹੋਈ ਹੈ।
ਓਕੇ, ਤੇ ਫੀਡਬੈਕ ਕਿੱਦਾਂ ਮਿਲਦੀ ਹੈ ਨਸ਼ੇ ਛਡਾਉਣ ਵਾਲੀ ਦੀ?
ਮੇਰਾ ਜੀ ਤਕਰੀਬਨ ਤਕਰੀਬਨ ਤੁਸੀਂ ਮੇਰੇ ਕੰਪਿਊਟਰ ਦੇ ਵਿੱਚ ਦੇਖੋ, 30-40 ਹਜ਼ਾਰ ਦੇ ਕਰੀਬ ਪੇਸ਼ੈਂਟ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਇਲਾਜ ਨਸ਼ਾ ਮੁਕਤ ਹੋ ਚੁੱਕਿਆ ਹੈ।
ਜੀ, 30-40 ਹਜ਼ਾਰ ਪੇਸ਼ੈਂਟ ਜਿਹੜਾ ਫੀਡਬੈਕ ਆ ਚੁੱਕੀ ਆ।
ਹਾਂਜੀ।
ਕਈ ਤਾਂ ਮੇਰੇ ਵਰਗੇ ਭੁੱਲ ਵੀ ਜਾਂਦੇ ਵੀ ਡਾਕਟਰ ਸਾਹਿਬ ਨੂੰ ਦੁਬਾਰੇ ਜਾ ਕੇ ਦੱਸ ਕੇ ਆਈਏ ਵੀ ਅਸੀਂ।
ਇਹ ਸਾਡੀ ਬਦਕਿਸਮਤੀ ਹੈ ਵੀ ਅਸੀਂ ਨਸ਼ੇ ਨੂੰ ਛੁਪਾਉਂਦੇ ਹਾਂ। ਜੇ ਸਾਡਾ ਬੱਚਾ ਕੋਈ ਨਸ਼ਾ ਕਰਨ ਲੱਗ ਜਾਂਦਾ, ਪਹਿਲੀ ਗੱਲ ਤਾਂ ਘਰ ਵਾਲਿਆਂ ਦਾ ਇਹ ਹੁੰਦਾ ਕਿ ਇਹਨੂੰ ਅਸਾਂ ਨੂੰ ਕੋਈ ਦੇਖ ਨਾ ਲਵੇ, ਕੋਈ ਪੁੱਛ ਨਾ ਲਵੇ ਇਹਨਾਂ ਦਾ ਮੁੰਡਾ ਨਸ਼ਾ ਕਰਦਾ, ਜਦ ਕਿ ਉਹ ਗਲਤ ਗੱਲ ਹੈ।
ਜੀ, ਠੀਕ ਹੈ।
ਮਾਂ-ਬਾਪ ਨੂੰ ਲੱਗਦਾ ਕਿ ਅਸੀਂ ਲੁਕਾਉਂਦੇ ਪਏ ਹਾਂ, ਜਦ ਕਿ ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਮੁੰਡਾ ਨਸ਼ਾ ਕਰਦਾ। ਮਾਂ-ਬਾਪ ਦੋ ਤਰ੍ਹਾਂ ਦੇ ਹੁੰਦੇ ਆ, ਬਹੁਤ ਦੇਵਤਾ ਵੀ ਹੁੰਦੇ ਆ ਔਰ ਬਹੁਤ ਕਾਤਲ ਵੀ ਹੁੰਦੇ। ਮੈਂ ਐਵੇਂ ਗਲਤ ਸ਼ਬਦ ਵਰਤਾਂ। ਜਦੋਂ ਮਾਂ ਜਾਂ ਬਾਪ ਆਪਣੇ ਬੱਚੇ ਤੋਂ ਇਹ ਨਸ਼ੇ ਨੂੰ ਲੁਕਾਉਂਦਾ ਰਹਿੰਦਾ, ਇਸ ਵਾਸਤੇ ਕਿ ਅਸੀਂ ਇਹਦਾ ਵਿਆਹ ਕਰਨਾ, ਅਸੀਂ ਇਹਦੀ ਸ਼ਾਦੀ ਕਰਨੀ ਆ, ਬਟ ਉਹ ਹੌਲੀ ਹੌਲੀ ਉਹਦਾ ਨਸ਼ਾ ਇੱਥੋਂ ਤੱਕ ਪਹੁੰਚ ਜਾਂਦਾ ਕਿ ਉਹ ਕਈ ਵਾਰੀ ਮਰਿਆਂ ਦੇ ਵੀ ਸਿਹਰਾ ਬੰਨ੍ਹਣਾ ਪੈਂਦਾ। ਸਾਡੇ ਰੋਜ਼ ਖਬਰਾਂ ਆਪਾਂ ਪੜ੍ਹਦੇ ਹਾਂ, ਉਹ ਸਾਡੀ ਲੁਕਾਉਣ ਕਰਕੇ ਹੁੰਦਾ। ਜੇ ਅਸੀਂ ਉਹਨੂੰ ਵਧੀਆ ਡਾਕਟਰ ਕੋਲੋਂ ਦਵਾਈ ਦਵਾਈ ਹੁੰਦੀ ਤੇ ਉਹ ਬੱਚਾ ਬਹੁਤ ਵਧੀਆ ਲਾਇਕ ਬੱਚਾ ਨਿਕਲ ਸਕਦਾ ਸੀ।
ਅੱਛਾ, ਇਹ ਉਸ ਤੋਂ ਅੱਗੇ ਸ਼ੂਗਰ ਦੀ ਦਵਾਈ ਵੀ ਤੁਸੀਂ ਸੁਣਿਆ?
ਸ਼ੂਗਰ ਦੀ ਦਵਾਈ ਜੀ ਸਾਡੀ ਬਹੁਤ ਵਧੀਆ, ਜਿਨ੍ਹਾਂ ਨੂੰ ਵੀ ਕੋਈ ਟੀਕਾ ਜਾਂ ਕੋਈ ਵੀ ਲੱਗਦਾ, ਟੀਕੇ ਵਾਲੇ ਨੂੰ 7-8 ਦਿਨਾਂ ਦੇ ਵਿੱਚ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ, ਉਹਦਾ ਟੀਕਾ ਜਿਹੜਾ ਬੰਦ ਹੋ ਜਾਂਦਾ। ਜਿਹਦੇ ਗੋਲੀ ਚੱਲਦੀ ਹੈ, ਉਹ ਦੂਜੇ ਦਿਨ ਤੋਂ ਉਹਦੀ ਗੋਲੀ ਜਿਹੜੀ ਹੈ ਉਹ ਬੰਦ ਹੋ ਜਾਂਦੀ ਹੈ।
ਗੋਲੀ ਬੰਦ ਹੋ ਜਾਂਦੀ ਹੈ?
ਗੋਲੀ ਬੰਦ ਹੋ ਜਾਂਦੀ ਪੱਕੇ ਤੌਰ ਤੇ।
ਪੱਕੇ ਤੌਰ ਤੇ?
ਪਰਮਾਨੈਂਟ, ਹਾਂਜੀ।
ਠੀਕ ਹੈ, ਨਾਰਮਲ ਤੇ ਆ ਜਾਂਦਾ।
ਬਿਲਕੁਲ ਨਾਰਮਲ ਤੇ ਉਹਦੀ ਸ਼ੂਗਰ ਜਿਹੜੀ ਹੈ ਨਾਰਮਲ।
ਇਹ ਕਿੰਨਾ ਟਾਈਮ ਲਗਾਤਾਰ ਖਾਣੀ ਪੈਂਦੀ ਹੈ ਸ਼ੂਗਰ ਵਾਲੀ ਜੀ?
ਸ਼ੂਗਰ ਜਿਵੇਂ ਠੀਕ ਤਾਂ ਬੰਦਾ ਪਹਿਲੇ ਦਿਨ ਤੋਂ ਹੋ ਜਾਂਦਾ, 2 ਕੁ ਮਹੀਨੇ ਉਹਨੂੰ ਦੇਸੀ ਦਵਾਈ ਕੋਈ ਵੀ ਹੈ ਜਿਹੜੀ 40 ਦਿਨ, 2 ਮਹੀਨੇ ਆਪਣੀ ਖਾਣੀ ਪੈਂਦੀ ਹੈ।
ਠੀਕ ਆ, ਉਹ ਆਪਣੀ ਬਾਡੀ ਦੇ ਵਿੱਚ ਜੋ ਆਪਣੀ ਘਾਟ ਆ ਗਈ,
ਉਹਦੇ ਮੁਤਾਬਕ ਉਹ ਪੂਰਾ ਕਰ ਦਿੰਦੀ।
ਸੋ ਦੋਸਤੋ, ਡਾਕਟਰ ਸਾਹਿਬ ਹੁਣਾਂ ਦਾ ਫੋਨ ਨੰਬਰ ਆ ਜਿਹੜਾ ਉਹ ਸਕਰੀਨ ਤੇ ਚੱਲੀ ਜਾਂਦਾ ਗਾ। ਆਦਰਸ਼ ਨਗਰ ਦੇ ਵਿੱਚ ਇਹਨਾਂ ਦਾ ਮਤਲਬ ਕਲੀਨਿਕ ਹੈਗਾ, ਤੁਸੀਂ ਆ ਸਕਦੇ ਹੋ। 30 ਸਾਲ ਪੁਰਾਣਾ ਤਜਰਬਾ ਡਾਕਟਰ ਸਾਹਿਬ ਦਾ। ਆਓਗੇ, ਮਿਲੋਗੇ, ਬੈਠੋਗੇ, ਗੱਲਬਾਤ ਕਰੋਗੇ ਔਰ ਦਵਾਈ ਲੈ ਕੇ ਜਾਓਗੇ ਤਾਂ ਤੁਹਾਨੂੰ ਆਪਣੇ ਆਪ ਸਕੂਨ ਮਿਲੂਗਾ ਕਿ ਅਸੀਂ ਇੱਕ ਬਹੁਤ ਤਜਰਬੇਕਾਰ ਡਾਕਟਰ ਸਾਹਿਬ ਨਾਲ ਮੈਡੀਸਨ ਸਟਾਰਟ ਕੀਤੀ ਆ। ਔਰ ਜਿਹੜੇ ਨਸ਼ਾ ਹੈਗਾ, ਜਿਹੜਾ ਅੱਜ ਪੰਜਾਬ ਵਿੱਚ ਅਸੀਂ ਹਰ ਇੱਕ ਬੰਦਾ ਕਹਿੰਦਾ ਕਿ ਛੇਵਾਂ ਦਰਿਆ ਹੋ ਗਿਆ, ਕੋਈ ਕਹਿੰਦਾ ਸੱਤਵਾਂ ਦਰਿਆ ਹੋ ਗਿਆ, ਉਹ ਰੋਕ ਸਕਦੇ ਹਾਂ ਜੇਕਰ ਆਪਾਂ ਪੜ੍ਹੇ ਲਿਖੇ ਡਾਕਟਰ ਸਾਹਿਬ ਕੋਲੇ ਆਵਾਂਗੇ। ਤੇ ਡਾਕਟਰ ਸਾਹਿਬ, ਇੱਕ ਵਾਰ ਆਪਣਾ ਨਵਾਂ ਨੰਬਰ ਆ ਜਿਹੜਾ ਉਹ ਬੋਲ ਦਿਓ।
ਮੇਰਾ ਨੰਬਰ ਹੈ ਜੀ 9878990664, 9879990664।
ਠੀਕ ਹੈ। ਸੋ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਡਾਕਟਰ ਸਾਹਿਬ ਨਾਲ ਸੰਪਰਕ ਕਰਿਓ। ਧੰਨਵਾਦ ਜੀ।